ਹੈਂ, ਕਿਉਂ? ਦੇਖ, ਘੈਂਟ ਆ ਨਾ? ਲੈ, ਦੇ ਦਈਏ ਰੇਸ। ਇਹਦਾ ਨੰਬਰ ਕਿੱਥੋਂ ਦਾ?
ਇਹਦਾ ਨੰਬਰ ਬਠਿੰਡੇ ਦਾ ਜੀ।
PB03?
ਹਾਂ ਜੀ।
ਬਠਿੰਡੇ ਦਾ ਨੰਬਰ ਆ। ਪਾਰਟੀ ਕਿੰਨਵੀਂ ਦੇ ਨਾਮ ਹੈ ਇਹ?
ਪਹਿਲਾ ਜੀ।
ਅੱਛਾ, ਫਸਟ ਪਾਰਟੀ ਹੈ। ਕੰਡੀਸ਼ਨ ਤਾਂ ਇਹ ਓਰੀਜਨਲ ਹੀ ਹੈ?
ਸਾਰਾ ਓਰੀਜਨਲ ਹੈ ਜੀ।
ਕੋਈ ਕਲਮ ਪੇਂਟ ਕਿਸੇ ਪਾਸੇ ਲੱਗੀ ਤਾਂ
ਕੋਈ ਨਹੀਂ ਲੱਗੀ ਹੋਈ ਜੀ ਇਹਨੂੰ ਇੱਕ ਵੀ।
ਓਕੇ। ਪੂਰਾ ਘੈਂਟ ਟਰੈਕਟਰ ਹੈ ਯਾਰ, ਹਨਾ? ਤੇ ਆ ਬੈਟਰੀ ਬਾਕਸ ਕਰਵਾ ਚੈੱਕ ਬਾਈ, ਲੈ। ਆਹ ਕਰਵਾ ਲੈ, ਆਹ ਪੈਡਲ ਚੈੱਕ ਕਰਵਾ ਤੇ ਬ੍ਰੇਕ, ਆਹ ਪੈਰਦਾਨ ਚੈੱਕ ਕਰਵਾ, ਆਹ ਰਿਮ ਚੈੱਕ ਕਰਵਾ ਲੈ, ਅੰਦਰੋਂ ਵੀ ਚੈੱਕ ਕਰਵਾ ਮਗਰਾੜ, ਰਿਮ ਮੂਹਰਲਾ ਵੀ ਚੈੱਕ ਕਰਵਾ ਟਰੈਕਟਰ ਦਾ। ਚਾਰੇ ਟਾਇਰ ਹੈਗੇ ਨੇ MRF ਦੇ ਇਹਦੇ, ਹਨਾ?
ਹਾਂ ਜੀ।
ਆ ਗੱਦੀਆਂ ਗੁੱਦੀਆਂ ਸਾਰੀਆਂ ਦਿਖਾ ਯਾਰ ਪੂਰੀਆਂ ਸ਼ੌਂਕ ਨਾਲ, ਹਨਾ, ਬੜੀਆਂ ਹੋਈਆਂ ਨੇ, ਸਪੀਕਰ ਵਗੈਰਾ ਲੱਗੇ ਹੋਏ ਆ। ਆ ਟਿਊਬਾਂ ਦਾ ਵੀ ਕਰਵਾ ਚੈੱਕ। ਡਰਾਬਲ ਤੇ ਧਰਮੇ ਹਾਲੇ ਤੱਕ ਰੰਗ ਖੜਾ ਦੇਖ। 13 ਮਾਡਲ, ਪਾਵਰ ਸਟੀਅਰਿੰਗ ਦੇ ਵਿੱਚ ਫੀਚਰ ਦਿਖਾ, ਤੇਲ ਬ੍ਰੇਕਾਂ ਨੇ, ਹਾਈ ਕੰਪੈਸਿਟੀ ਲਿਫਟ ਆ, ਪਾਵਰ ਸਟੀਅਰਿੰਗ ਆ ਇਹ। ਥੋੜੇ ਦਿਨ ਪਹਿਲਾਂ ਨਾ ਆਪਾਂ ਇਸੇ ਪਿੰਡ ਦੇ ਵਿੱਚ, ਇਸੇ ਜਗ੍ਹਾ ਤੇ, ਇਸੇ ਘਰੇ ਵੀਡੀਓ ਕਰਕੇ ਗਏ ਸੀ, ਦੋ ਫਾਰਮਟਰੈਕ ਤੁਹਾਡੇ ਨਾਲ ਸਾਂਝੇ ਕੀਤੇ ਸੀ ਤੇ ਅੱਜ ਉਸੇ ਘਰ ਦੇ ਵਿੱਚ ਨਾ ਦੁਬਾਰਾ ਫੇਰ ਆ ਗਿਆ, ਕਿਉਂਕਿ ਬਾਈ ਟਰੈਕਟਰਾਂ ਦਾ ਕੰਮ ਕਰਦਾ ਪੂਰੀ ਫੁੱਲ ਗਾਰੰਟੀ ਨਾਲ। ਗੱਲ ਇਹ ਹੋ ਜਾਂਦੀ ਹੈ, ਬਾਈ ਕਹਿੰਦਾ ਵੀਰੇ ਟਰੈਕਟਰ ਆਪਾਂ ਦੋ ਹੀ ਰੱਖਦੇ ਆਂ, ਵੀ ਜੇ ਟਰੈਕਟਰ ਵਿਕ ਗਏ ਤਾਂ ਵੇਚ ਵੀ ਦਿੰਦੇ ਆ, ਨਹੀਂ ਆਪਾਂ ਘਰ ਦਾ ਕੰਮ ਲੈਂਦੇ ਆ। ਦੋ ਟਰੈਕਟਰ ਅੱਜ ਹੋਰ ਤੁਹਾਡੇ ਵਾਸਤੇ ਲੱਭ ਲਿਆਂਦੇ, ਵੇਖ ਕੇ ਐਂ ਲੱਗਦੇ ਹੋਣਗੇ ਵੀ ਉਹੀ ਟਰੈਕਟਰ ਨੇ, ਕਿਉਂਕਿ ਟਰੈਕਟਰ ਉਹਦੇ ਵੀ ਫਾਰਮਟਰੈਕ 60 ਸੀ ਤੇ ਟਰੈਕਟਰ ਅੱਜ ਵੀ ਫਾਰਮਟਰੈਕ 60 ਨੇ। ਦੋਨੇ ਟਰੈਕਟਰਾਂ ਦੀ ਡਿਟੇਲ ਦੱਸਾਂਗੇ। ਪਹਿਲਾਂ ਜਿਹੜੇ ਬਾਈ ਦੇ ਘਰੇ ਪਹੁੰਚੇ ਆ, ਤੁਹਾਨੂੰ ਉਹਨਾਂ ਦੇ ਨਾਲ ਮਿਲਾਉਣੇ ਆ, ਫਿਰ ਉਹਨਾਂ ਤੋਂ ਹੀ ਆਪਾਂ ਇਹਨਾਂ ਦੀ ਜ਼ਬਾਨੀ ਡਿਟੇਲ ਪੁੱਛਾਂਗੇ ਵੀ ਇਹ ਟਰੈਕਟਰ ਜਿਹੜਾ ਕਿੰਨਾ ਮਾਡਲ ਹੈ, ਕਿੰਨੇ ਦੇ ਵਿੱਚ ਦੇਣਾ ਤੇ ਇਹ ਟਰੈਕਟਰ ਦਾ ਕੀ ਮੰਗਦੇ ਆ, ਕਿੰਨੇ ਕੁ ਇਹ ਚੱਲੇ ਹੋਏ ਨੇ, ਕਿੱਥੋਂ ਦੇ ਇਹਨਾਂ ਦੇ ਨੰਬਰ ਨੇ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਰ?
ਠੀਕ ਆ ਬਾਈ, ਵਧੀਆ।
ਤੇ ਤੁਹਾਡਾ ਨਾਮ ਦੱਸਿਆ ਤੀ ਉਹਦੇ?
ਕੁਲਦੀਪ ਸਿੰਘ।
ਕੁਲਦੀਪ ਸਿੰਘ, ਪਿੰਡ ਆਪਣਾ ਪੈ ਜਾਂਦਾ ਈਸੜਾ।
ਈਸੜਾ।
ਤੇ ਇਸ ਟਾਈਮ ਇਹ ਮੈਨੂੰ ਦੱਸਿਓ, ਆਪਣਾ ਜਿਹੜਾ ਘਰ ਆ, ਇਹ ਕਿਹੜੀ ਸੜਕ ਤੇ ਆ?
ਇਹ ਖੇੜੀ ਵਾਲੀ ਤੇ ਜੀ।
ਖੇੜੀ ਜੱਟਾਂ ਵਾਲੀ ਸੜਕ ਤੇ ਆ।
ਹਾਂ ਜੀ।
ਓਕੇ, ਧੂਰੀ ਕਿੰਨੀ ਦੂਰ ਆਪਾਂ ਨੂੰ?
ਧੂਰੀ ਉਰੋਂ 12-13 ਕਿਲੋਮੀਟਰ ਹੈ।
12-13 ਕਿਲੋਮੀਟਰ। ਤੇ ਹੋਰ ਕਿਹੜੇ ਕਿਹੜੇ ਆਪਣੇ ਨੇੜੇ ਪਿੰਡ ਪੈ ਗਏ?
ਅਮਰਗੜ੍ਹ ਪੈਂਦਾ ਜੀ 10 ਕੁ।
ਅੱਛਾ, 10 ਪੈ ਗਿਆ ਅਮਰਗੜ੍ਹ।
ਹਾਂ, ਜਿਵੇਂ ਲਵੇ ਮੇਨ ਪਿੰਡ ਢੋਗਲ, ਪਸੌੜ, ਬਨਭੌਰਾ।
ਜੀ।
ਇਹ 2-2, 3-3 ਕਿਲੋਮੀਟਰ ਤੇ ਨੇ।
2-2, 3-3 ਕਿਲੋਮੀਟਰ ਦੀ ਦੂਰੀ ਤੇ ਨੇ।
ਠੀਕ।
ਤੇ ਆਪਾਂ ਇਹ ਦੋਨੇ ਟਰੈਕਟਰ ਅੱਜ ਸੇਲ ਕਰਨੇ ਆ ਜੀ।
ਹਾਂਜੀ।
ਆਪਾਂ ਸ਼ੁਰੂਆਤ ਕਰਦੇ ਆ ਇਹ ਟਰੈਕਟਰ ਤੋਂ ਹੀ, ਹਨਾ?
ਹਾਂ ਜੀ।
ਕਿੰਨਾ ਮਾਡਲ ਹੈ ਇਹ ਟਰੈਕਟਰ, ਮੈਨੂੰ ਐ ਦੱਸਿਓ ਪਹਿਲਾਂ ਤਾਂ।
ਇਹ 13 ਜੀ।
2013 ਮਾਡਲ ਹੈ। ਜਿਹੜਾ ਆਪਾਂ ਉਹਦੇ ਦਿਖਾਇਆ ਸੀ, ਉਹ ਕਿੰਨਾ ਮਾਡਲ ਸੀ?
ਉਹ 14 ਤੇ ਜੀ।
ਉਹ 14 ਸੀ। ਪਰ ਮੈਂ ਉਹਦੇ ਉਹ ਸ਼ੈੱਡ ਦੇ ਵਿੱਚ ਖੜਾ ਸੀਗਾ, ਆਪਾਂ ਉੱਥੇ ਵੀਡੀਓ ਕੀਤੀ ਸੀ, ਹਨਾ? ਤੇ ਇਹ ਹੈਗਾ ਜੀ 13 ਮਾਡਲ।
ਹਾਂਜੀ।
ਇਹਦਾ ਨੰਬਰ ਕਿੱਥੋਂ ਦਾ?
ਇਹਦਾ ਨੰਬਰ ਬਠਿੰਡੇ ਦਾ ਜੀ।
PB03?
ਹਾਂ ਜੀ।
ਬਠਿੰਡੇ ਦਾ ਨੰਬਰ ਆ। ਪਾਰਟੀ ਕਿੰਨਵੀਂ ਦੇ ਨਾਮ ਹੈ ਇਹ?
ਪਹਿਲਾ ਜੀ।
ਅੱਛਾ, ਫਸਟ ਪਾਰਟੀ ਹੈ।
ਨਹੀਂ।
ਹੁਣ ਤੱਕ ਚੱਲ ਕਿੰਨਾ ਕੁ ਗਿਆ ਹੋਊ ਜੀ ਇਹ?
ਇਹ 1900 ਚੱਲਿਆ ਜੀ, 1920 ਕੁ ਘੰਟੇ।
1920 ਘੰਟੇ ਚੱਲਿਆ ਹੋਇਆ। ਓਕੇ। ਕੰਡੀਸ਼ਨ ਤਾਂ ਇਹ ਓਰੀਜਨਲ ਹੀ ਹੈ?
ਸਾਰਾ ਓਰੀਜਨਲ ਹੈ ਜੀ।
ਕੋਈ ਕਲਮ ਪੇਂਟ ਕਿਸੇ ਪਾਸੇ ਲੱਗੀ ਤਾਂ
ਕੋਈ ਨਹੀਂ ਲੱਗੀ ਹੋਈ ਜੀ ਇਹਨੂੰ ਇੱਕ ਵੀ।
ਓਕੇ।
ਧਰਮੇ, ਬੰਪਰ ਤੋਂ ਲੈ ਕੇ ਨਾ ਸਾਰਾ ਟਰੈਕਟਰ ਬਾਈ ਕਹਿੰਦਾ ਓਰੀਜਨਲ ਹੈ, ਫਸਟ ਪਾਰਟੀ ਤੋਂ ਲਿਆਂਦਾ ਹੋਇਆ। ਤੇ ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੋਣੀ ਹੈ ਜੀ?
ਟਾਇਰ ਮੂਹਰਲੇ 80 85 ਹੋਣਗੇ ਜੀ, ਮਗਰਲੇ 75 ਹੋਣਗੇ।
ਹਾਂ, ਮਤਲਬ ਲਗਭਗ ਜਿਵੇਂ ਕਹਿੰਦੀ ਟਾਇਰ ਚਾਰੇ ਵਧੀਆ ਨੇ, ਜਾ ਕੇ ਪਵਾਉਣ ਦੀ ਲੋੜ ਨਹੀਂ। ਧਰਮੇ, ਪਹਿਲਾਂ ਤਾਂ ਨਾ ਆਹ ਹਿੱਸਾ ਚੈੱਕ ਕਰਵਾ। ਆਮ ਹੀ ਨਾ ਇਹ ਹਿੱਸਾ ਸਭ ਤੋਂ ਪਹਿਲਾਂ ਰੰਗ ਇੱਥੋਂ ਉੱਡਦਾ ਹੁੰਦਾ ਤੇ ਬਹੁਤ ਸਾਫ਼ ਪਿਆ। ਆਹ ਆਰਮ ਚੈੱਕ ਕਰਵਾ ਦੇ, ਐਂਡ ਵਗੈਰਾ ਸਾਰੇ ਚੈੱਕ ਕਰਵਾ ਦੀ ਨਾ। ਤੇ ਉਹ ਤੋਂ ਬਾਅਦ ਇੱਧਰ ਲਿਆ ਭਾਈ, ਇਹਨੂੰ ਖੋਲਿਓ, ਇਹਦੀ ਸ਼ੋਅ ਖੋਲਿਓ। ਇਹਨੂੰ ਚਾਬੀ ਵੀ ਨਹੀਂ ਬਾਈ ਕਹਿੰਦਾ ਹਾਲੇ ਤੱਕ ਲੱਗੀ ਹੋਈ ਹੈ ਨਾ ਵੀਰੇ?
ਲੱਗੀ ਨਹੀਂ ਜੀ, ਕਲੱਚ ਵੀ ਨਹੀਂ ਖੁੱਲਿਆ।
ਕਲੱਚ ਵੀ ਨਹੀਂ ਟਰੈਕਟਰ ਦਾ ਖੁੱਲਿਆ ਹੋਇਆ, ਦੇਖ ਲੈ। ਆਹ ਕਰਵਾ ਚੈੱਕ ਲੈ, ਹੈਗੀ ਦੇਖ ਕਿਤੇ ਚਾਬੀ ਲੱਗੀ ਹੋਈ, ਹੈਗਾ ਕਿਤੇ ਸਕ੍ਰੈਚ? ਪੂਰਾ ਘੈਂਟ ਟਰੈਕਟਰ ਹੈ ਯਾਰ, ਹਨਾ। ਤੇ ਆ ਬੈਟਰੀ ਬਾਕਸ ਕਰਵਾ ਚੈੱਕ ਬਾਈ, ਲੈ ਆਹ ਕਰਵਾ ਲੈ, ਆਹ ਪੈਡਲ ਚੈੱਕ ਕਰਵਾ ਦੇ, ਬ੍ਰੇਕ, ਆਹ ਪੈਰਦਾਨ ਚੈੱਕ ਕਰਵਾ। ਪੂਰਾ ਸਫਾਈ ਦੇ ਵਿੱਚ ਟਰੈਕਟਰ ਹੈ। ਛਤਰੀ ਬਾਈ ਤੁਸੀਂ ਨਵੀਂ ਲਵਾਤੀ ਇਹਦੇ?
ਕੱਪੜਾ ਲਵਾਤਾ ਜੀ।
ਕਰ ਦਿਓ, ਬੰਦ ਕਰ ਦਿਓ। ਕੱਪੜਾ ਲਵਾਤਾ ਛਤਰੀ ਦੇ। ਤੇ ਸਰ ਮੈਂ ਆਹ ਰਿਮ ਚੈੱਕ ਕਰਵਾ ਲੈ, ਅੰਦਰੋਂ ਵੀ ਚੈੱਕ ਕਰਵਾ ਮਗਰਾੜ, ਰਿਮ ਮੂਹਰਲਾ ਵੀ ਚੈੱਕ ਕਰਵਾ ਟਰੈਕਟਰ ਦਾ। ਚਾਰੇ ਟਾਇਰ ਹੈਗੇ ਨੇ MRF ਦੇ ਇਹਦੇ, ਹਨਾ?
ਹਾਂ ਜੀ।
ਰਿਮ ਰੁਮ ਤਾਂ ਸਾਫ਼ ਕਰਵਾ ਦੀ ਵੀਰੇ। ਇਧਰੋਂ ਮਗਰਾੜ ਦਿਖਾਈ। ਆ ਗੱਦੀਆਂ ਗੁੱਦੀਆਂ ਸਾਰੀਆਂ ਦਿਖਾ ਯਾਰ ਪੂਰੀਆਂ ਸ਼ੌਂਕ ਨਾਲ, ਹਨਾ, ਬੜੀਆਂ ਹੋਈਆਂ ਨੇ। ਸਪੀਕਰ ਵਗੈਰਾ ਲੱਗੇ ਹੋਏ ਆ। ਆ ਟਿਊਬਾਂ ਦਾ ਵੀ ਕਰਵਾ ਚੈੱਕ। ਡਰਾਬਲ ਤੇ ਧਰਮੇ ਹਾਲੇ ਤੱਕ ਰੰਗ ਖੜਾ ਦੇਖ। ਇਹ ਨਾਲ ਦੀ ਹੋਈ ਡਰਾਬਲ ਇਹਦੇ?
ਨਾਲ ਦੀ ਹੈ ਜੀ।
ਦੇਖ, ਕੋਈ ਟੁੱਟ ਭੱਜ ਨਹੀਂ। ਬਾਈ ਕਹਿੰਦਾ ਯਾਰ ਆਪਾਂ ਟਰੈਕਟਰ ਹੀ ਮੈਂ ਚੰਗਾ ਲੈ ਕੇ ਆਉਣਾ ਨਾ। ਮਗਰਾੜਾਂ ਦੀ ਜੜਾਂ ਚੈੱਕ ਕਰਵਾਈ, ਦੇਖ ਕੋਈ ਟੁੱਟ ਭੱਜ ਨਹੀਂ, ਕੋਈ ਵੈਲਡਿੰਗ ਨਹੀਂ, ਦੇਖ ਦੋਨੇ ਪਾਸੇ। ਇਧਰਲਾ ਵੀ ਕਰਵਾ ਚੈੱਕ, ਇਧਰੋਂ ਵੀ ਕਰਵਾ ਚੈੱਕ ਲੈ, ਇਧਰਲਾ ਪੈਰਦਾਨ ਚੈੱਕ ਕਰਵਾ ਦੇਖ। ਆ ਸਾਰਾ ਬਲਾਕ ਦਾ ਕਰਵਾਈ ਚੈੱਕ ਦੇਖ। ਜਾਣੀ ਕਿ ਯਾਰ ਪੂਰਾ ਤਸੱਲੀ ਵਾਲਾ ਟਰੈਕਟਰ ਆ, ਗੱਲ ਤੇ ਇਹ ਆ। ਪਰ ਮੈਂ ਆਹ ਮਗਰਾੜ ਦੇ ਸਟਿੱਕਰ ਆ ਕੰਪਨੀ ਦੇ ਹੁੰਦੇ ਨੇ, ਦੇਖ ਲੈ, ਦੇਖ ਲੈ। 13 ਮਾਡਲ, ਪਾਵਰ ਸਟੀਅਰਿੰਗ ਦੇ ਵਿੱਚ ਫੀਚਰ ਦਿਖਾ, ਤੇਲ ਬ੍ਰੇਕਾਂ ਨੇ, ਹਾਈ ਕੰਪੈਸਿਟੀ ਲਿਫਟ ਆ, ਪਾਵਰ ਸਟੀਅਰਿੰਗ ਆ। ਇਹ 13 ਦਾ ਟੌਪ ਹੋਊਗਾ ਜੀ ਇਹ?
ਟੌਪ ਜੀ।
ਤੇ ਬਠਿੰਡੇ ਦਾ ਨੰਬਰ ਹੈ, ਤੁਸੀਂ ਦੱਸਿਆ ਫਸਟ ਪਾਰਟੀ ਦੇ ਨਾਮ ਹੈ, ਕੰਡੀਸ਼ਨ ਦਾ ਓਰੀਜਨਲ ਹੈ। ਤੇ ਇਹ ਟਰੈਕਟਰ ਦੀ ਡਿਮਾਂਡ ਆਪਾਂ, ਇਹਨੂੰ ਸਟਾਰਟ ਕਰੋ ਪਹਿਲਾਂ ਅੱਜ, ਇਹਦੀ ਆਪਾਂ ਬੜਕ ਦੇਖਦੇ ਹਾਂ, ਫਿਰ ਇਹਦਾ ਰੇਟ ਪੁੱਛਦੇ ਹਾਂ, ਹਨਾ। ਤਾਂ ਥੋੜਾ ਦੂਰੋਂ ਹੋ ਕੇ ਨਾ ਫੁਕਾਰਾ ਦਿਖਾਈ ਟਰੈਕਟਰ ਦਾ। ਹੈਂ, ਕਿਉਂ? ਦੇਖ, ਘੈਂਟ ਆ ਨਾ? ਲੈ, ਦੇ ਦਈਏ ਰੇਸ।
ਲਾਲ ਜਿਹਾ ਤਾਂ ਹੋ ਜੂ ਬੰਦ।
ਇਹਦੀ ਕੀ ਡਿਮਾਂਡ ਰੱਖੀ ਟਰੈਕਟਰ ਦੀ?
ਇਹਦੀ 4,65,000 ਜੀ।
4,65,000।
ਹਾਂਜੀ।
ਦਵਾਂਗੇ ਕਿੰਨੇ ਕੁ ਦਾ ਆਪਾਂ ਇਹ ਟਰੈਕਟਰ?
ਪੰਜ ਚਾਰ ਰਿਆਇਤ ਕਰ ਦਿਓ ਜੀ, ਚਾਬੀ ਨਹੀਂ ਕਿਤੇ ਲੱਗੀ ਪਰ।
ਗਾਰੰਟੀ ਟਰੈਕਟਰ ਦੀ ਪੂਰੀ ਹੈ।
ਸੋਹਣਾ ਬਹੁਤ ਹੈ ਜੀ, ਨਜਾਇਜ਼ ਚੰਗਾ ਜੀ।
ਨਹੀਂ, ਉਹ ਤਾਂ ਗੱਲ ਜਿਵੇਂ ਤੁਸੀਂ ਮੈਨੂੰ ਦੱਸਿਆ ਸੀ, ਕਹਿੰਦੇ ਵੀ ਆਪਾਂ ਟਰੈਕਟਰ ਤਾਂ ਮਾੜਾ ਖਰੀਦਦੇ ਹੀ ਨਹੀਂ।
ਠੀਕ ਹੈ ਜੀ।
ਤੇ ਜੇ ਲੋੜ ਪੈ ਜੇ ਵੇਚ ਵੀ ਦਿੰਦੇ ਆ, ਨਹੀਂ ਕਹਿੰਦੇ ਖੜਾ ਤਾਂ ਖੜਾ ਹੀ ਸਹੀ, ਹਨਾ?
ਹਾਂ ਜੀ, ਹਾਂ।
ਉਹ ਫਿਰ ਗੱਲ ਚੰਗੀ ਵੀ ਹੈ।
ਕੰਮ ਲੈਂਦੇ ਆ ਜੀ।
ਹਾਂ, 4,65,000 ਮੰਗਦੇ ਆ, ਫੁੱਲ ਮਾਣ ਤਾਣ ਕਰ ਦੋਗੇ ਟਰੈਕਟਰ ਦੇ ਵਿੱਚੋਂ?
ਕਰਾਂਗੇ ਜੀ ਫਿਰ ਹੁਣ ਜਦ।
ਮੋੜਦੇ ਤੇ ਨਹੀਂ ਸੱਜਣ ਨੂੰ?
ਨਾ ਹੀ ਮੋੜਦੇ।
ਤੇ ਜਿਹੜਾ ਆਹ ਖੜਾ ਹੁਣ ਆਪਾਂ ਇਹਦੀ ਵੀ ਦੱਸੀਏ ਡਿਟੇਲ, ਇਹ ਕਿੰਨਾ ਮਾਡਲ ਹੈ?
ਇਹ 12 ਜੀ।
ਇਹ ਹੈਗਾ 2012 ਮਾਡਲ। ਇਹਦਾ ਨੰਬਰ ਕਿੱਥੋਂ ਦਾ ਜੀ?
ਇਹਦਾ ਵੀ ਬਠਿੰਡੇ ਦਾ ਹੀ ਹੈ ਜੀ।
ਅੱਛਾ, ਇਹਦਾ ਨੰਬਰ ਵੀ ਬਠਿੰਡੇ ਦਾ ਹੀ ਆ। ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਹੋਊ?
ਇਹਦੇ 80 ਕੁ ਪੈਸੇ ਹੋਣਗੇ ਜੀ ਸਾਰੇ ਦੋ ਚਾਰ।
ਹਾਂ,
85 ਹੋਣਗੇ ਜੀ 80 ਦੀ ਜਗ੍ਹਾ ਤੇ।
80 85 ਪੈਸੇ ਟਾਇਰ ਪਏ ਆ। ਧਰਮੇ ਪੈਰ ਪੂਰ ਦਾ ਇਹਦੀ ਵੀ ਚੈੱਕ ਕਰਵਾ ਵੀ ਪਾਵਰ ਸਟੀਅਰਿੰਗ ਹੀ ਇਹ ਆ। ਤੇ ਇਹਦੇ ਆਹ ਵੈਲਡ ਹੋਇਆ ਹੋਇਆ ਨਾ ਜੀ?
ਹਾਂ, ਇਹ ਟੁੱਟ ਜਾਂਦਾ ਕਈ ਵਾਰੀ ਵਿੱਚ ਵਿੱਚ ਟਰੈਕਟਰ ਦੇ।
ਅੱਛਾ।
ਵੈਲਡਿੰਗ ਹੋਇਆ ਜੀ।
ਊਂ ਚਲਾਉਣ 'ਚ ਤਾਂ ਕੋਈ ਦਿੱਕਤ ਨਹੀਂ?
ਨਾ ਨਾ, ਕੋਈ ਦਿੱਕਤ ਨਹੀਂ। ਇਹ ਬਹੁਤ ਟਰੈਕਟਰਾਂ ਦੇ ਟੁੱਟ ਜਾਂਦਾ ਜੀ।
ਅੱਛਾ, ਬਹੁਤ ਹੀ ਟੁੱਟ ਜਾਂਦਾ। ਓਕੇ, ਇਹ ਮਾਡਲ 12 ਦੱਸਿਆ?
12 ਜੀ।
12। ਧਰਮੇ ਪੈਰਦਾਨ ਚੈੱਕ ਕਰ ਬਈ, ਸ਼ੋਅ ਦਾ ਆਹ ਕੰਡੀਸ਼ਨ ਤਾਂ ਓਰੀਜਨਲ ਹੀ ਹੈ ਜੀ ਇਹ ਵੀ?
ਓਰੀਜਨਲ ਹੈ ਜੀ।
ਚੱਲ ਚਲਾਵੇ ਤਾਂ ਕਿਵੇਂ ਹੋਊ ਟਰੈਕਟਰ ਇਹ?
ਬਹੁਤ ਵਧੀਆ ਜੀ।
ਇਹਦੀ ਮਾਰਿਓ ਸੈਲਫ, ਆਪ ਇਹ ਵੀ ਦੇਖ ਲਈ। ਪਹਿਲਾਂ ਧਰਮ ਇੱਧਰੋਂ ਆਈ ਆ, ਮਗਰਾੜ ਮੂੜ ਚੈੱਕ ਕਰਵਾ ਦੇ, ਰਿਮ ਚੈੱਕ ਕਰਵਾਈ, ਇੱਧਰੋਂ ਦਿਖਾ ਲੈ। ਇਹਦੇ ਚਾਰੇ ਟਾਇਰ ਹੈਗੇ ਨੇ ਜੀ ਪੋਲੋ ਦੇ। ਹਾਂ, ਇਹਦੇ ਚਾਰੇ ਟਾਇਰ ਹੈਗੇ ਨੇ ਪੋਲੋ ਦੇ। ਆ ਦੇਖ, ਹੁੱਕ ਅੱਕ ਸਾਰੀ ਦਿਖਾਈ ਦੀ ਵੀ, ਲਿੰਕਾਂ ਲੁੰਕਾਂ ਦਾ ਚੈੱਕ ਕਰਵਾ। ਮਗਰਾੜ ਇਹਦੇ ਵੀ ਵਧੀਆ ਪਏ ਨੇ, ਕੋਈ ਗਲੇ ਨਹੀਂ ਹੋਏ, ਹਨਾ?
ਨਾ, ਸੋਹਣਾ ਜੀ।
ਟਰੈਕਟਰ ਇਹ ਵੀ ਚੰਗਾ। ਇਹਨੂੰ ਕਰਿਓ ਸਟਾਰਟ ਜੀ। ਪਰ ਇਹਦੀ ਸਟਾਰਟਿੰਗ ਉਹਦੇ ਨਾਲ ਵੀ ਘੈਂਟ ਆ, ਹਨਾ?
ਚੰਗਾ ਜੀ।
ਕਰ ਦਿਓ, ਬੰਦ ਕਰ ਦਿਓ ਜੀ ਇਹਨੂੰ ਵੀ। ਇਹਦਾ ਆਪਾਂ ਕੀ ਮੰਗਦੇ ਆ ਜੀ ਟਰੈਕਟਰ ਦਾ?
ਇਹਦਾ 3,70,000 ਜੀ।
ਇਹਦਾ 3,70,000।
ਹਾਂਜੀ।
ਇਹ ਕਿੰਨੇ ਕੁ ਦਾ ਛੱਡਾਂਗੇ?
ਕਰ ਦੋ ਜਿੰਨਾ ਕੁ ਰਿਆਇਤ ਕਰਨਾ, 3.5 ਦਾ ਦੇ ਦਾਂਗੇ।
3.5 ਦਾ ਕਰ ਦਈਏ?
ਦੇ ਦਾਂਗੇ।
ਚੱਕ ਧਰਮੇ ਓਏ, 3.5 ਦਾ ਇਹ ਬਣ ਜੂ, ਠੀਕ ਹੈ। ਤੇ
ਹੁਣ ਨਾ ਝਟਕੇ ਮਾਰੇ ਅਗਲਾ।
ਹਾਂ, ਰੇਟ ਬਾਈ ਕਹਿੰਦਾ ਆਪਾਂ ਜਾਇਜ਼ ਹੀ ਰੱਖੇ ਨੇ, ਬੜਾ ਝਟਕਾ ਨਾ ਮਰਵਾ ਦਿਓ। ਤੇ ਪਿੰਡ ਈਸੜੂ ਪੈ ਜਾਂਦਾ ਜੀ, ਧੂਰੀ ਦੇ ਲਾਗੇ।
ਈਸੜਾ।
ਈਸੜਾ, ਈਸੜਾ।
ਈਸੜੂ ਖੰਨੇ ਕੋਲੇ ਰਹਿ।
ਹਾਂ, ਈਸੜੂ ਖੰਨੇ ਲਵੇ ਪੈ ਜਾਂਦਾ ਨਾ। ਇਹ ਪਿੰਡ ਹੈਗਾ ਈਸੜਾ, ਧੂਰੀ ਲਵੇ ਆ।
ਧੂਰੀ ਲਵੇ।
ਹਨਾ? ਤੇ ਆਪਣਾ ਨੰਬਰ ਦੱਸਿਓ ਜੀ, ਕਿੰਨਾ ਚੱਲਦਾ?
94174।
ਹਾਂ।
94068।
94174 94068। ਤੇ ਲੈ ਮਿੱਤਰੋ, ਕਰੋ ਸੰਪਰਕ, ਚਾਹੇ ਤੁਸੀਂ ਆਹ ਟਰੈਕਟਰ ਫਾਰਮ 60 ਖਰੀਦਣਾ, ਚਾਹੇ ਤੁਸੀਂ ਆਹ ਫਾਰਮ 60 ਖਰੀਦਣਾ, ਗਾਰੰਟੀ ਦੋਵਾਂ ਦੀ ਫੁੱਲ ਹੈ। ਨੰਬਰ ਦੋਨਾਂ ਦੇ ਪੰਜਾਬ ਦੇ ਨੇ, ਬਾਈ ਕੁਲਦੀਪ ਦੇ ਘਰੇ ਖੜੇ ਨੇ। ਤੇ ਜੇ ਕੋਈ ਸਾਡੇ ਤੋਂ ਜਾਣਕਾਰੀ ਰਹਿ ਗਈ ਹੋਵੇ, ਅੱਵਲ ਤਾਂ ਅਸੀਂ ਛੱਡੀ ਨਹੀਂ, ਤਾਂ ਬਾਈ ਨਾਲ ਸੰਪਰਕ ਕਰੋ, ਪੁੱਛ ਲਓ ਕਰਾਂ। ਆਜੋ ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ, ਘੈਂਟ ਟਰੈਕਟਰ ਹੈ।